waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਦੀ ਵਿਚਾਰ ਚਰਚਾ ਵਿੱਚ ਅਸੀਂ guru tegh bahadar ਸਾਹਿਬ ਜੀ ਦੇ ਸਲੋਕਾਂ ਤੇ ਗੱਲ ਕਰਾਂਗੇ।
ਜੀ, ਤੇ ਸਾਡਾ ਮਕਸਦ ਹੈ ਇਹਨਾਂ ਪਾਵਨ ਬਚਨਾਂ 'ਚ ਜਿਹੜੀ ਸਿਆਣਪ ਹੈ ਨਾ, ਜੀਵਨ ਬਾਰੇ, ਮਾਇਆ ਬਾਰੇ, ਸਿਮਰਨ ਬਾਰੇ, ਉਸ ਨੂੰ ਥੋੜਾ ਸਮਝਣਾ।
ਆਓ ਫਿਰ ਸ਼ੁਰੂ ਕਰੀਏ। ਪਹਿਲਾ slok ਸ਼ੁਰੂਆਤ 'ਚ ਹੀ ਇੱਕ ਵੱਡੀ ਗੱਲ ਕਹਿੰਦਾ ਹੈ।
ਜੀ।
gun gobind gayo nahi, ਜਨਮ ਅਕਾਰਥ ਕੀਨ। ਇੰਜ ਲੱਗਦਾ ਹੈ ਜਿਵੇਂ ਜੀਵਨ ਦਾ ਸਾਰ ਹੀ ਪਹਿਲੀ ਤੁਕ 'ਚ ਆ ਗਿਆ ਹੋਵੇ।
ਹਾਂਜੀ, ਬਿਲਕੁਲ। ਇਹ ਬੁਨਿਆਦੀ ਨੁਕਤਾ ਹੈ, ਭਾਵ ਕਿ ਜੇ ਗੋਬਿੰਦ ਦੇ ਗੁਣ ਨਹੀਂ ਗਾਏ, ਉਸ ਦੀ ਸਿਫਤ ਨਹੀਂ ਕੀਤੀ, ਤਾਂ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਇਹ ਐਵੇਂ ਗਿਆ, ਵਿਅਰਥ।
ਪਰ ਫਿਰ ਗੱਲ ਆਂਦੀ ਹੈ ਕਿ ਗਾਈਏ ਕਿਵੇਂ, ਸਿਮਰਨ ਕਰੀਏ ਕਿਵੇਂ? ਤਾਂ ਅੱਗੇ ਮਿਸਾਲ ਦਿੱਤੀ ਹੈ, ਕਹੋ ਨਾਨਕ ਹਰ ਭਜ ਮਨਾ, ਜੈ ਬਿਧ ਜਲ ਕੋ ਮੀਨ। ਮੱਛੀ ਤੇ ਪਾਣੀ ਵਾਲੀ ਮਿਸਾਲ।
ਹਾਂ, ਇਹ ਬਹੁਤ ਡੂੰਘੀ ਗੱਲ ਹੈ। ਸਿਰਫ ਯਾਦ ਕਰਨਾ ਨਹੀਂ, ਇਹ ਤਾਂ ਲੋੜ ਦੀ ਗੱਲ ਹੈ। ਲੋੜ ਜਿਵੇਂ ਮੱਛੀ ਲਈ ਪਾਣੀ ਜ਼ਿੰਦਗੀ ਹੈ, ਉਸ ਤੋਂ ਬਿਨਾਂ ਉਹ ਹੈ ਹੀ ਨਹੀਂ, ਉਵੇਂ ਹੀ ਮਨ ਲਈ ਪ੍ਰਭੂ ਦਾ ਸਿਮਰਨ ਜੀਵਨ ਦਾ ਆਧਾਰ। ਪਰ ਅਸੀਂ ਕਰਦੇ ਕੀ ਹਾਂ ਅਸਲ 'ਚ? ਅਸੀਂ ਕਿਸ ਚੀਜ਼ ਨਾਲ ਇੰਨਾ ਜੁੜੇ ਹੁੰਨੇ ਆ? ਇਹੀ ਤਾਂ ਅਗਲਾ ਸਵਾਲ ਹੈ ਜੋ ਦੂਜਾ slok ਪੁੱਛਦਾ ਹੈ।
ਬਿਖੀਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਅਸੀਂ ਜੁੜੇ ਹਾਂ ਬਿਖੀਅਨ ਨਾਲ, ਮਤਲਬ ਵਿਕਾਰ, ਦੁਨਿਆਵੀ ਪਦਾਰਥ, ਮਾਇਆ ਦਾ ਜ਼ਹਿਰ। ਇਹਨਾਂ 'ਚ ਐਸੇ ਫਸੇ ਹਾਂ ਕਿ ਇੱਕ ਪਲ ਲਈ ਵੀ ਇਹਨਾਂ ਤੋਂ ਵੱਖ ਨਹੀਂ ਹੁੰਦੇ, ਉਪਰਾਮ ਨਹੀਂ ਹੁੰਦੇ। ਇਹ ਤਾਂ ਸਿੱਧਾ ਸਾਡੇ ਤੇ ਸਵਾਲ ਹੈ ਕਿ ਆਪਣੀ ਲਗਨ ਕਿੱਥੇ ਲਾਈ ਹੋਈ ਹੈ, ਤੇ ਜੇ ਇੱਥੇ ਹੀ ਲੱਗੇ ਰਹੇ ਫੇਰ ਕੀ ਹੋਵੇਗਾ? ਨਤੀਜਾ ਹੈ ਜਮ ਦੀ ਫਾਹੀ, ਜਨਮ ਮਰਨ ਦਾ ਚੱਕਰ, ਮੌਤ ਦਾ ਡਰ। ਪਰ ਗੁਰੂ ਸਾਹਿਬ ਨੇ ਇਸ ਤੋਂ ਬਚਣ ਦਾ ਤਰੀਕਾ ਵੀ ਦੱਸਿਆ। ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਸਾਫ਼ ਹੈ, ਹੇ ਮਨ, ਹਰੀ ਨੂੰ ਭਜ, ਉਸ ਦਾ ਸਿਮਰਨ ਕਰ, ਤਾਂ ਹੀ ਇਹ ਜਮ ਦੀ ਫਾਹੀ, ਇਹ ਡਰ, ਇਹ ਬੰਧਨ ਟੁੱਟੇਗਾ।
ਇਹ ਵਿਕਾਰਾਂ ਤੋਂ ਉਪਰਾਮ ਹੋਣਾ ਹੋਰ ਵੀ ਜ਼ਰੂਰੀ ਲੱਗਦਾ ਹੈ ਜਦੋਂ ਅਸੀਂ ਸਮੇਂ ਬਾਰੇ ਸੋਚਦੇ ਹਾਂ ਜੋ ਲਗਾਤਾਰ ਬੀਤ ਰਿਹਾ ਹੈ। ਤੀਜਾ slok ਇਸੇ ਪਾਸੇ ਧਿਆਨ ਦਿਵਾਉਂਦਾ ਹੈ।
ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਜਵਾਨੀ, ਤਾਕਤ ਦਾ ਸਮਾਂ, ਉਹ ਤਾਂ ਐਵੇਂ ਹੀ ਲੰਘ ਗਿਆ, ਪਤਾ ਹੀ ਨਹੀਂ ਲੱਗਾ। ਤੇ ਹੁਣ ਬੁਢਾਪੇ ਨੇ ਸਰੀਰ ਤੇ ਕਬਜ਼ਾ ਕਰ ਲਿਆ। ਵਕਤ ਕਿੰਨੀ ਤੇਜ਼ੀ ਨਾਲ ਨਿਕਲ ਜਾਂਦਾ ਹੈ।
ਬਹੁਤ ਤੇਜ਼ੀ ਨਾਲ, ਹਰ ਪਲ ਕੀਮਤੀ ਹੈ। ਇਸੇ ਲਈ ਚੇਤਾਵਨੀ ਹੈ, ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਕਿ ਹੇ ਮਨ, ਹੁਣ ਤਾਂ ਹਰੀ ਨੂੰ ਭੱਜ ਲੈ, ਉਮਰ ਬੀਤਦੀ ਜਾ ਰਹੀ ਹੈ, ਹਰ ਸਾਹ ਨਾਲ ਘਟ ਰਹੀ ਹੈ। ਪਰ ਕਈ ਵਾਰ ਇੰਜ ਲੱਗਦਾ ਹੈ ਕਿ ਬੁਢਾਪਾ ਆ ਗਿਆ, ਮੌਤ ਨੇੜੇ ਦਿਸ ਰਹੀ ਹੈ, ਪਰ ਫਿਰ ਵੀ ਅਕਲ ਨਹੀਂ ਆਉਂਦੀ।
ਚੌਥਾ slok ਇਸੇ ਬਾਰੇ ਹੈ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਨ।
ਇਹ ਬੜੀ, ਕਿਵੇਂ ਕਵਾਂ, ਦੁਖਦਾਈ ਪਰ ਸੱਚੀ ਹਾਲਤ ਹੈ। ਬੁੱਢਾ ਹੋ ਗਿਆ, ਸਾਹਮਣੇ ਦਿਸ ਰਿਹਾ ਕਿ ਮੌਤ ਨੇੜੇ ਆ ਗਈ ਹੈ, ਪਰ ਫਿਰ ਵੀ ਸਮਝ ਨਹੀਂ ਆ ਰਹੀ, ਸੂਝ ਨਹੀਂ ਪੈ ਰਹੀ। ਇਹ ਅਗਿਆਨਤਾ ਹੈ। ਤਾਂ ਹੀ ਤਾਂ ਗੁਰੂ ਸਾਹਿਬ ਥੋੜਾ ਝੰਜੋੜ ਕੇ ਪੁੱਛਦੇ ਨੇ, ਕਹੋ ਨਾਨਕ ਨਰ ਬਾਵਰੇ, ਕਿਉਂ ਨਾ ਭਜੇ ਭਗਵਾਨ।
ਹੇ ਕਮਲੇ ਮਨੁੱਖਾ, ਹੇ ਬਾਵਰੇ, ਹੁਣ ਵੀ ਕਿਉਂ ਨਹੀਂ ਭਗਵਾਨ ਨੂੰ ਭਜਦਾ? ਹੁਣ ਵੀ ਸਮਾਂ ਹੈ, ਪਰ ਤੂੰ ਗਵਾ ਰਿਹਾ। ਗੁਰੂ ਸਾਹਿਬ ਤਾਂ ਇੱਕ ਤਰ੍ਹਾਂ ਨਾਲ ਪੂਰੀ ਤਸਵੀਰ ਬਣਾ ਰਹੇ ਨੇ। ਪਹਿਲਾਂ ਮਕਸਦ ਦੱਸਿਆ, ਫਿਰ ਦੱਸਿਆ ਕਿ ਅਸੀਂ ਫਸੇ ਕਿੱਥੇ ਆਂ, ਫਿਰ ਯਾਦ ਕਰਾਇਆ ਕਿ ਸਮਾਂ ਘੱਟ ਹੈ ਤੇ ਹੁਣ ਕਿਹਾ ਕਿ ਬੁਢਾਪੇ 'ਚ ਵੀ ਅਕਲ ਨਹੀਂ ਆਉਂਦੀ। ਅਗਲਾ ਪੰਜਵਾਂ slok ਉਹਨਾਂ ਚੀਜ਼ਾਂ ਬਾਰੇ ਹੈ ਜਿਨ੍ਹਾਂ 'ਚ ਅਸੀਂ ਜ਼ਿਆਦਾ ਫਸੇ ਹਾਂ। ਪੰਜਵਾਂ slok ਸਿੱਧਾ ਉਹਨਾਂ ਚੀਜ਼ਾਂ ਤੇ ਆਉਂਦਾ ਹੈ ਜਿਨ੍ਹਾਂ ਨੂੰ ਅਸੀਂ ਮੇਰਾ ਮੇਰਾ ਕਰਦੇ ਹਾਂ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਧਨ ਦੌਲਤ, ਇਸਤਰੀ, ਭਾਵ ਪਰਿਵਾਰ, ਸਾਰੀ ਜਾਇਦਾਦ, ਸੰਪਤੀ, ਇਹਨਾਂ ਸਭ ਨੂੰ ਅਸੀਂ ਆਪਣਾ ਮੰਨ ਕੇ ਮਾਣ ਕਰਦੇ ਹਾਂ। ਸਾਰੀ ਜ਼ਿੰਦਗੀ ਇਹਨਾਂ ਪਿੱਛੇ ਭੱਜ ਦੌੜ ਲੱਗੀ ਰਹਿੰਦੀ ਹੈ, ਪਰ ਇਹਨਾਂ ਦੀ ਅਸਲੀਅਤ ਕੀ ਹੈ? ਕੀ ਇਹ ਸੱਚਮੁੱਚ ਸਾਡੇ ਹਨ? ਕੀ ਇਹ ਨਾਲ ਜਾਣਗੇ?
ਨਹੀਂ, ਇਹ ਤਾਂ ਪਤਾ ਹੈ ਕਿ ਨਾਲ ਕੁਝ ਨਹੀਂ ਜਾਣਾ। ਬਸ ਇਹ ਗੱਲ ਅਗਲੀ ਤੁਕ ਕਹਿੰਦੀ ਹੈ, ਇਨ ਮਹਿ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਗੁਰੂ ਸਾਹਿਬ ਕਹਿੰਦੇ ਨੇ ਕਿ ਸੱਚੀ ਗੱਲ ਜਾਣ ਲੈ ਕਿ ਇਹਨਾਂ ਵਿੱਚੋਂ ਕੋਈ ਵੀ ਤੇਰਾ ਸਾਥੀ ਨਹੀਂ ਬਣਨਾ, ਕੋਈ ਸੰਗੀ ਨਹੀਂ।
ਤਾਂ ਫਿਰ ਅਸਲ ਸਾਥੀ ਕੌਣ ਹੈ? ਜੇ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ ਤਾਂ ਫਿਰ ਆਸਰਾ ਕਿਸ ਦਾ ਲਈਏ?
ਇਸ ਦਾ ਜਵਾਬ ਅਗਲੇ 6ਵੇਂ slok 'ਚ ਮਿਲਦਾ ਹੈ। ਦੇਖੋ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਅਸਲ ਸਹਾਰਾ, ਅਸਲ ਮਾਲਿਕ ਕੌਣ ਹੈ? ਉਹ ਹਰੀ, ਉਹ ਪਰਮਾਤਮਾ, ਉਹ ਪਤਿਤਾਂ ਦਾ ਉਧਾਰ ਕਰਨ ਵਾਲਾ, ਪਾਪੀਆਂ ਨੂੰ ਤਾਰਨ ਵਾਲਾ, ਸਾਰੇ ਡਰ ਦੂਰ ਕਰਨ ਵਾਲਾ ਤੇ ਜਿਨ੍ਹਾਂ ਦਾ ਕੋਈ ਨਹੀਂ, ਉਹਨਾਂ ਦਾ ਉਹ ਮਾਲਿਕ ਹੈ, ਉਹ ਨਾਥ ਹੈ, ਅਨਾਥਾਂ ਦਾ ਨਾਥ। ਉਹੀ ਅਸਲ ਸਾਥੀ ਹੈ ਜੋ ਹਮੇਸ਼ਾ ਨਾਲ ਰਹਿੰਦਾ ਹੈ।
ਕਹੋ ਨਾਨਕ ਤੇ ਜਾਣੀਏ, ਸਦਾ ਬਸਤ ਤੁਮ ਸਾਥ। ਉਸ ਇੱਕ ਪਰਮਾਤਮਾ ਨੂੰ ਹੀ ਆਪਣਾ ਜਾਣੋ, ਕਿਉਂਕਿ ਸਿਰਫ ਉਹੀ ਹੈ ਜੋ ਸਦਾ ਹਮੇਸ਼ਾ ਤੇਰੇ ਨਾਲ ਵਸਦਾ ਹੈ, ਅੰਗ ਸੰਗ ਹੈ। ਜੇ ਆਪਾਂ ਇਹਨਾਂ 6 ਸਲੋਕਾਂ ਨੂੰ ਇਕੱਠਾ ਕਰਕੇ ਦੇਖੀਏ ਤਾਂ ਸਾਰ ਕੀ ਨਿਕਲਦਾ ਹੈ? ਮਤਲਬ ਸਾਡੇ ਲਈ ਮੁੱਖ ਸੰਦੇਸ਼ ਕੀ ਹੈ ਇਹਨਾਂ 'ਚ?
ਜੀ ਦੇਖੋ, ਸੰਦੇਸ਼ ਬਹੁਤ ਸਪਸ਼ਟ ਹੈ। ਪਹਿਲਾ, ਜ਼ਿੰਦਗੀ ਦਾ ਅਸਲ ਮਕਸਦ ਪ੍ਰਭੂ ਦੇ ਗੁਣ ਗਾਉਣਾ, ਉਸ ਨੂੰ ਯਾਦ ਕਰਨਾ। ਦੂਸਰਾ, ਦੁਨਿਆਵੀ ਚੀਜ਼ਾਂ, ਮਾਇਆ, ਵਿਕਾਰ, ਇਹਨਾਂ ਦਾ ਮੋਹ ਝੂਠਾ ਹੈ, ਇਹ ਨਾਸ਼ਵਾਨ ਹਨ, ਇਹਨਾਂ 'ਚ ਫਸਣਾ ਨਹੀਂ। ਹਾਂਜੀ। ਤੀਜਾ, ਸਮਾਂ ਬੀਤ ਰਿਹਾ ਹੈ, ਜਵਾਨੀ, ਬੁਢਾਪਾ ਸਭ ਲੰਘ ਜਾਣਾ, ਇਸ ਲਈ ਸਮਾਂ ਗਵਾਉਣਾ ਨਹੀਂ। ਤੇ ਚੌਥਾ, ਸਭ ਤੋਂ ਅਹਿਮ, ਅਸਲ ਸਹਾਰਾ, ਸੱਚਾ ਸਾਥੀ ਜੋ ਹਮੇਸ਼ਾ ਨਾਲ ਹੈ, ਉਹ ਸਿਰਫ ਪਰਮਾਤਮਾ ਹੈ।
ਬਿਲਕੁਲ। ਇਹ ਸਭ ਸੁਣ ਕੇ, ਸਮਝ ਕੇ ਇੱਕ ਸਵਾਲ ਮਨ 'ਚ ਆਉਂਦਾ ਹੈ ਕਿ ਇਹ ਸਾਰੀ ਸਿਆਣਪ, ਇਹ ਗਿਆਨ, ਇਸ ਨੂੰ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਕਿਵੇਂ ਲਾਗੂ ਕਰੀਏ?
ਹਾਂਜੀ, ਪੁੱਛੋ।
ਮਤਲਬ ਕੰਮਕਾਰ, ਪਰਿਵਾਰ, ਜ਼ਿੰਮੇਦਾਰੀਆਂ, ਇਹਨਾਂ ਸਭ ਦੇ ਵਿੱਚ।
ਹਾਂ, ਇਹ ਬਹੁਤ ਅਹਿਮ ਸਵਾਲ ਹੈ। ਇਹ ਸਿਰਫ ਸੁਣਨ ਜਾਂ ਪੜ੍ਹਨ ਦੀ ਗੱਲ ਨਹੀਂ, ਇਹ ਅਮਲ 'ਚ ਲਿਆਉਣ ਦੀ ਗੱਲ ਹੈ। ਕਿਵੇਂ ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਥੋੜ੍ਹਾ ਰੁਕ ਕੇ ਇਹ ਯਾਦ ਕਰ ਸਕਦੇ ਹਾਂ ਕਿ ਅਸਲ 'ਚ ਕੀ ਮਾਇਨੇ ਰੱਖਦਾ ਹੈ।
ਕਿਹੜੀ ਚੀਜ਼ ਨਾਲ ਜਾਣੀ ਹੈ ਤੇ ਕਿਹੜੀ ਇੱਥੇ ਰਹਿ ਜਾਣੀ ਹੈ।
ਜੀ, ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਉਸ ਸਦੀਵੀ ਸਾਥੀ ਨਾਲ ਆਪਣਾ ਰਿਸ਼ਤਾ ਕਿਵੇਂ ਮਜ਼ਬੂਤ ਕਰੀਏ, ਭਾਵੇਂ ਦੁਨੀਆ 'ਚ ਵਿਚਰਦੇ ਹੋਏ।
ਹਾਂ ਬਿਲਕੁਲ, ਇਹ ਹਰ ਇੱਕ ਲਈ ਨਿੱਜੀ ਸਫ਼ਰ ਹੈ, ਸੋਚਣ ਦਾ ਵਿਸ਼ਾ ਹੈ।
ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ guru tegh bahadar ਸਾਹਿਬ ਜੀ ਦੇ ਅਗਲੇ ਸਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।